ਜਿਹੜੇ ਭਰਾਵਾਂ ਕੋਲ ਸਟਾਈਲ ਨਹੀਂ ਕਰਨਾ ਆਉਂਦਾ, ਬਹੁਤ ਸਾਰੇ ਭਰਾਵਾਂ ਦੇ ਮੈਸੇਜ ਆਉਂਦੇ ਸੀਗੇ ਕਿ ਸਾਨੂੰ ਸਟਾਈਲ ਕਰਨਾ ਸਿਖਾਓ, ਯਾਨੀ ਕਿ ਪਫ ਕਿੱਦਾਂ ਬਣਾਈਦਾ। ਉਹਨਾਂ ਭਰਾਵਾਂ ਲਈ ਆ ਵੀਡੀਓ ਆ, ਆਜੋ ਦੱਸੀਏ। ਸਭ ਤੋਂ ਪਹਿਲਾਂ ਕੀ ਕਰ ਲੈਣਾ, ਵਾਲਾਂ ਨੂੰ ਇੱਦਾਂ ਥੱਲੇ ਨੂੰ ਬੰਨ੍ਹ ਲੈਣਾ, ਠੀਕ ਹੈ ਜੀ। ਪ੍ਰੋਪਰ ਚੰਗੀ ਤਰ੍ਹਾਂ ਦੇਖਣਾ ਹੈ। ਜਿਹੜੇ ਭਰਾਵਾਂ ਨੂੰ ਸਟਾਈਲ ਨਹੀਂ ਕਰਨਾ ਆਉਂਦਾ, ਉਹਨਾਂ ਭਰਾਵਾਂ ਲਈ ਆਹ ਵਾਲੀ ਵੀਡੀਓ ਆ। ਡਰਾਇਰ ਫੜਨ ਦਾ ਤਰੀਕਾ ਵੀ ਮੈਂ ਤੁਹਾਨੂੰ ਦੱਸ ਦਿੰਦਾ ਆ, ਠੀਕ ਹੈ ਜੀ। ਹਮੇਸ਼ਾ ਹੀ ਡਰਾਇਰ ਫੜਨ ਦਾ ਤਰੀਕਾ ਇੱਦਾਂ ਰੱਖਣਾ। ਇੱਕ ਚੀਜ਼ ਦਾ ਮੈਂ ਧਿਆਨ, ਜਦੋਂ ਡਰਾਇਰ ਚਲਾ ਲਈ, ਜਦੋਂ ਸਪੋਜ਼ ਕਰੋ ਆਹ ਡਰਾਇਰ ਚੱਲ ਪਈ, ਤਾਂ ਇੱਦਾਂ ਥੱਲੇ ਨੂੰ ਨਹੀਂ ਡਰਾਇਰ ਚਲਾਉਣੀ, ਇੱਦਾਂ ਕਦੀ ਵੀ ਨਹੀਂ ਚਲਾਉਣੀ ਹੈਗੀ। ਜੇ ਤੁਸੀਂ ਇੱਦਾਂ ਚਲਾਓਗੇ ਤਾਂ ਕੀ ਹੋਣਾ ਹੈ, ਕਲਾਇੰਟ ਦੇ ਸਿਰ ਤੇ ਗਰਮ ਹੀਟ ਲੱਗੂਗੀ ਤੇ ਉਹਨੂੰ ਪ੍ਰੋਬਲਮ ਆਉਣੀ ਆ, ਠੀਕ ਹੈ ਜੀ। ਧਿਆਨ ਰੱਖਣਾ ਆ। ਡਰਾਇਰ ਫੜਨ ਦਾ ਤਰੀਕਾ ਅੱਜ ਮੈਂ ਤੁਹਾਨੂੰ ਦੱਸਦਾ। ਰਾਊਂਡ ਬ੍ਰਸ਼ ਆਹ ਦੇਖ ਲਓ, ਚਾਹੇ ਤੁਹਾਡੇ ਹੱਥ ਦੇ ਵਿੱਚ ਜਿਹੜਾ ਵੀ ਰਾਊਂਡ ਬ੍ਰਸ਼ ਲੱਗਾ, ਤੁਸੀਂ ਉਹਦੇ ਨਾਲ ਸਟਾਈਲ ਕਰ ਸਕਦੇ ਆ, ਠੀਕ ਹੈ ਜੀ। ਕੋਸ਼ਿਸ਼ ਕਰਨੀ ਆ ਜਿਹਦਾ ਗ੍ਰਿਪ ਛੋਟਾ ਹੋਵੇ, ਤਾਂ ਕਿ ਤੁਹਾਨੂੰ ਇਹਨੂੰ ਹੱਥ ਦੇ ਵਿੱਚ ਫੜਨਾ ਸੌਖਾ ਰਵੇ, ਠੀਕ ਹੈ ਜੀ। ਆ ਜਾਓ, ਸਭ ਤੋਂ ਪਹਿਲਾਂ ਕੀ ਕਰ ਲੈਣਾ, ਆਹ ਦੇਖੋ, ਡਰਾਇਰ ਨੂੰ ਔਨ ਕਰ ਲੈਣਾ, ਚੱਲ ਰਿਹਾ ਜੀ, ਹੀਟ ਤੇ ਰੱਖਣਾ ਹੈ। ਏਦਾਂ ਮੈਂ ਦੱਸਿਆ ਕਿ ਥੱਲੇ ਨੂੰ ਨਹੀਂ ਚਲਾਉਣੀ ਹੈਗੀ, ਹਮੇਸ਼ਾ ਏਦਾਂ ਉੱਪਰ ਨੂੰ ਕਰਕੇ ਚਲਾਉਣੀ ਆ। ਆਹ ਦੇਖੋ, ਏਦਾਂ ਪਾ ਲਿਆ ਰਾਊਂਡ ਬ੍ਰਸ਼, ਏਦਾਂ ਉੱਪਰ ਨੂੰ। ਆਹ ਦੇਖੀ ਜਾਓ, ਬਿਲਕੁਲ ਸੌਖਾ ਤੇ ਸਿੰਪਲ ਤਰੀਕਾ ਹੈ। ਤੁਸੀਂ ਪ੍ਰੈਕਟਿਸ ਕਰਦੇ ਰਿਹਾ ਕਰੋ, ਪ੍ਰੈਕਟਿਸ ਕਰਨ ਨਾਲ ਹੀ ਤੁਹਾਨੂੰ ਕੰਮ ਆਉਣਾ ਆ। ਆਹ ਦੇਖੋ, ਇੱਧਰਲੇ ਪਾਸੇ ਏਦਾਂ ਇਹਨੂੰ ਪ੍ਰੋਪਰ ਉੱਪਰ ਨੂੰ, ਯਾਨੀ ਕਿ ਆਹ ਵੱਟ ਕੱਢਣੇ ਆ। ਜਦੋਂ ਵਾਲਾਂ ਦੇ ਵਿੱਚ ਨਾ, ਬਹੁਤ ਸਾਰੇ ਭਰਾਵਾਂ ਦੇ ਵਾਲ ਕਰਲੀ ਹੁੰਦੇ ਆ, ਉਹ ਏਦਾਂ ਦੇਖੋ, ਏਦਾਂ ਉੱਪਰ ਨੂੰ ਕਰਕੇ ਚਲਾਉਣੀ ਆ। ਆਇਓ, ਆਹ ਦੇਖੋ, ਆ ਪ੍ਰੋਪਰ ਕਰ ਲੈਣਾ ਰਾਊਂਡ, ਏਦਾਂ ਉੱਪਰ ਨੂੰ ਕਰਕੇ ਚਲਾਉਣਾ। ਵਾਲ ਛੋਟੇ ਹੋਣ ਕਰਕੇ ਧਿਆਨ ਰੱਖਣਾ ਕਿ ਸਕੈਲਪ ਤੇ ਤੁਹਾਡੇ ਡਰਾਇਰ ਬਿਲਕੁਲ ਨਾ ਲੱਗੇ, ਠੀਕ ਹੈ ਜੀ। ਆਹ ਦੇਖੋ, ਏਦਾਂ ਹੀ ਆ ਚੱਕੀ ਜਾਣੇ ਵਾਲ, ਠੀਕ ਆ, ਏਦਾਂ ਹੀ ਚੱਕੀ ਜਾਣੇ। ਇਹਦੇ ਨਾਲ ਕੀ ਹੋਣਾ, ਤੁਹਾਡੇ ਵਾਲ ਪ੍ਰੋਪਰ ਇਹਦੇ ਵਿੱਚ ਪਕੜ ਆਈ ਜਾਣੀ। ਆਹ ਦੇਖੋ, ਇਹਨੂੰ ਚੰਗੀ ਤਰ੍ਹਾਂ ਉੱਪਰ ਨੂੰ ਕਰਨਾ, ਥੱਲੇ ਨੂੰ ਕਰਕੇ ਬਿਲਕੁਲ ਨਹੀਂ, ਏਦਾਂ ਨਾਲ ਲਾ ਲੈਣੀ, ਏਦਾਂ ਉੱਪਰ ਨੂੰ ਕਰਕੇ। ਆਹ ਦੇਖੋ, ਏਦਾਂ ਉੱਪਰ ਨੂੰ ਕਰੀ ਜਾਣਾ, ਵਾਲਾਂ ਦੇ ਵਿੱਚ ਚੰਗੀ ਤਰ੍ਹਾਂ ਵਾਲ ਆ ਜਾਣੇ ਇਹਦੇ ਕੰਘੇ ਦੇ ਵਿੱਚ, ਜਿਹਦੇ ਨਾਲ ਤੁਹਾਡਾ ਸਟਾਈਲ ਪ੍ਰੋਪਰ ਬਣ ਜਾਣਾ। ਲੇਅਰ ਚੱਕ ਚੱਕ ਕੇ ਲਾਉਣਾ, ਠੀਕ ਆ ਜੀ। ਲੇਅਰ ਚੱਕ ਕੇ, ਯਾਨੀ ਕਿ ਸੈਕਸ਼ਨ ਕੱਢ ਕੱਢ ਕੇ ਡਰਾਇਰ ਚਲਾਉਣੀ ਆ। ਆਹ ਦੇਖੋ, ਏਦਾਂ ਰਾਊਂਡ ਆਪਣੇ ਹੱਥ ਨੂੰ ਦੇਖਣਾ, ਆਹ ਵਾਲੇ ਹੱਥ ਨੂੰ ਏਦਾਂ ਏਦਾਂ ਰਾਊਂਡ ਕਰਨਾ, ਆਹ ਵਾਲੇ ਨੂੰ। ਆਹ ਦੇਖੋ, ਏਦਾਂ ਫੜ ਲੈ, ਆਹ ਦੇਖੋ ਡਰਾਇਰ। ਸਿੰਪਲ ਤੇ ਸੌਖਾ ਤਰੀਕਾ ਆ, ਸਟੈਪ ਬਾਈ ਸਟੈਪ ਦੇਖੋ, ਕੁਝ ਕੁ ਸਕਿੰਟਾਂ ਦੇ ਵਿੱਚ ਹੀ ਤੁਸੀਂ ਸਟਾਈਲ ਕਰ ਸਕਦੇ ਆ। ਤਾਂ ਮੈਂ ਤੁਹਾਡੇ ਲਈ ਵੀਡੀਓ ਬਣਾ ਰਿਹਾ, ਇਸ ਕਰਕੇ ਥੋੜਾ ਟਾਈਮ ਲੱਗਦਾ। ਆਹ ਦੇਖੋ, ਹੁਣ ਇੱਧਰਲੇ ਪਾਸੇ ਜਦੋਂ ਕਰਨਾ ਹੁੰਦਾ, ਪਹਿਲਾਂ ਆਪਾਂ ਏਦਾਂ ਚਲਾਉਂਦੇ ਤੇ ਇਹਨੂੰ ਇੱਧਰ ਨੂੰ ਕਰ ਲੈਣਾ। ਤੁਹਾਡੇ ਹੱਥ ਦੀ ਮੂਵਮੈਂਟ ਹੋਣੀ ਚਾਹੀਦੀ ਆ। ਆਹ ਦੇਖੋ, ਇੱਧਰਲੇ ਪਾਸੇ ਏਦਾਂ ਧਿਆਨ ਰੱਖਣਾ ਹੈ ਕਿ ਸਕੈਲਪ ਤੇ ਕਸਟਮਰ ਦੇ ਬਿਲਕੁਲ ਵੀ ਡਰਾਇਰ ਟੱਚ ਨਹੀਂ ਹੋਣੀ ਚਾਹੀਦੀ, ਠੀਕ ਹੈ? ਕੀ ਹੋ ਗਿਆ ਤੈਨੂੰ? ਚਲੋ ਠੀਕ ਆ। ਆਹ ਦੇਖੋ, Proper ਸ਼ੇਪ ਦੇ ਵਿੱਚ ਤੁਹਾਡਾ ਆਉਣਾ ਚਾਹੀਦਾ, ਠੀਕ ਹੈ? ਸਾਰਾ ਜਿਹੜਾ ਪੱਫ ਸਟੈਪ ਬਾਈ ਸਟੈਪ ਤੁਸੀਂ ਅੱਗੇ ਵਧੀ ਜਾਣਾ ਤੇ ਤੁਹਾਡੇ ਵਾਲ ਪ੍ਰੋਪਰ ਖੜੇ ਹੋਈ ਜਾਣੇ। ਕਈ ਭਰਾਵਾਂ ਦੇ ਕਰਲ ਵਾਲ ਹੁੰਦੇ ਆ, ਜਿਨ੍ਹਾਂ ਤੋਂ ਵਾਲ ਨਹੀਂ ਮਤਲਬ ਕਿ ਸਿੱਧੇ ਹੁੰਦੇ, ਉਹਨਾਂ ਲਈ ਏਦਾਂ ਕੀ ਕਰਨਾ, ਪਹਿਲਾਂ ਪਾ ਲੈਣਾ ਇਹਦੇ ਉੱਪਰ ਨੂੰ, ਡਰਾਇਰ ਦੇ ਨਾਲ ਏਦਾਂ ਕੰਘਾ ਵਾਲ ਵਿੱਚ ਕਰਕੇ ਏਦਾਂ ਉੱਪਰ ਨੂੰ ਕਰੀ ਜਾਣਾ। ਹਾਂਜੀ, ਇੱਧਰਲੇ ਪਾਸੇ ਵੀ ਏਦਾਂ ਹੀ ਸੇਮ। ਤੁਸੀਂ ਜਿੱਦਾਂ ਮਰਜ਼ੀ ਖੜ ਕੇ ਕੰਮ ਕਰੋ, ਪ੍ਰੋਪਰ ਤੁਹਾਡਾ ਕੰਮ ਉੱਦਾਂ ਹੋਣਾ ਚਾਹੀਦਾ। ਏਦਾਂ ਹੀ ਏਦਾਂ। ਸਿੰਪਲ ਤੇ ਸੌਖਾ ਤਰੀਕਾ ਆ। ਜਿਹੜੇ ਭਰਾਵਾਂ ਕੋਲ ਸਟਾਈਲਿੰਗ ਨਹੀਂ ਹੁੰਦੀ ਸੀ ਪ੍ਰੋਪਰ, ਉਹਨਾਂ ਭਰਾਵਾਂ ਲਈ ਗੱਲ ਸੀ। ਬਸ ਆਹ ਚੀਜ਼ ਨੂੰ ਏਦਾਂ, ਜਦੋਂ ਕਰਲ ਜ਼ਿਆਦਾ ਹੁੰਦੇ ਤਾਂ ਏਦਾਂ ਖਿੱਚ ਲੈਣਾ ਵਾਲ ਏਦਾਂ ਆਪਣੇ ਵੱਲ ਨੂੰ ਤੇ ਏਦਾਂ ਪਿੱਛੇ ਨੂੰ ਕਰ ਲੈਣੀ। ਸਿੰਪਲ ਤੇ ਸੌਖਾ ਤਰੀਕਾ। ਸਾਰੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਠੀਕ ਹੈ ਜੀ? ਹਾਂਜੀ। ਫਰੰਟ ਦੇ ਵਿੱਚ ਵੀ ਆ ਕੇ ਏਦਾਂ ਹੀ। ਜਿਹੜੇ ਵਾਲ ਜ਼ਿਆਦਾ ਮੁੜਦੇ ਹੁੰਦੇ, ਏਦਾਂ ਕੰਘਾ ਵਿੱਚ ਪਾ ਕੇ ਵਾਲਾਂ ਦੇ ਏਦਾਂ ਆਪਣੇ ਵੱਲ ਨੂੰ ਖਿੱਚਣੇ ਵਾਲ ਏਦਾਂ। ਧਿਆਨ ਰੱਖਣਾ ਹੈ ਕਿ ਕਸਟਮਰ ਦੇ ਸਕੈਲਪ ਦੇ ਵਾਲ ਬਿਲਕੁਲ ਵੀ ਟੱਚ ਨਹੀਂ ਹੋਣੀ ਚਾਹੀਦੀ, ਠੀਕ ਹੈ ਜੀ? ਹਾਂਜੀ। ਇੱਧਰ ਨੂੰ ਕਰਕੇ ਤੇ ਏਦਾਂ ਵਿੱਚ ਨੂੰ ਕਰਕੇ ਇਹ ਕਰਨਾ, ਦੇਖੋ। ਯਾਨੀ ਕਿ ਕਈ ਭਰਾ ਕੀ ਕਰਦੇ ਆ, ਜਦੋਂ ਚਲਾਉਂਦੇ ਆ ਤਾਂ ਏਦਾਂ ਏਦਾਂ ਕਰਨ ਲੱਗ ਪੈਂਦੇ ਆ। ਆ ਬਈ ਏਦਾਂ ਨਹੀਂ ਕਰਨਾ, ਸਾਈਡ ਤੋਂ ਕੰਘਾ ਲੈ ਕੇ ਆਉਣਾ। ਹਾਂਜੀ, ਸਾਈਡ ਤੋਂ ਕੰਘਾ ਲੈ ਕੇ ਆਉਂਗੇ, ਪ੍ਰੋਪਰ ਰਾਊਂਡ ਕਰਨਾ ਇਹਨੂੰ ਏਦਾਂ। ਏਦਾਂ ਫਿਰ ਤੁਸੀਂ ਪਿੱਛੇ ਨੂੰ ਆਈ ਜਾਣਾ, ਵਾਲ ਤੁਹਾਡੇ ਆਟੋਮੈਟਿਕਲੀ ਇਹਦੇ ਵਿੱਚ ਆਈ ਜਾਣੇ। ਜਦੋਂ ਇਹਦੀ ਹੀਟ ਲੱਗਣੀ ਹੈ, ਠੀਕ ਆ, ਤਾਂ ਆਟੋਮੈਟਿਕਲੀ ਇਹਦੇ ਵਿੱਚ ਤੁਹਾਡੇ ਵਾਲ ਆਈ ਜਾਣੇ ਔਰ ਵਾਲ ਵੀ ਪ੍ਰੋਪਰ ਸਿੱਧੇ ਹੋ ਜਾਣੇ। ਜਿਹੜੇ ਭਰਾਵਾਂ ਕੋਲ ਸਟਾਈਲਿੰਗ ਦੇ ਵਿੱਚ ਦਿੱਕਤ ਆਉਂਦੀ ਸੀ, ਉਹਨਾਂ ਭਰਾਵਾਂ ਲਈ ਆਹ ਵਾਲੀ ਵੀਡੀਓ ਆ। ਆਹ ਦੇਖੋ, ਹੁਣ ਫਰੰਟ ਦੇ ਵਾਲ ਆ ਜਿਹੜੇ, ਉਹ ਸਾਰੇ ਵਿੰਗੇ ਟੇਢੇ ਆ, ਠੀਕ ਆ। ਇਹਨੂੰ ਕਿੱਦਾਂ ਕਰਨਾ? ਡਰਾਇਰ ਚਲਾ ਦੇਣੀ ਏਦਾਂ, ਫਰੰਟ ਤੋਂ ਪਾ ਕੇ ਉੱਧਰ ਨੂੰ ਕਰਨਾ। ਦੇਖੋ, ਆਪਣੇ ਨੂੰ ਖਿੱਚਣਾ ਏਦਾਂ ਪ੍ਰੋਪਰ ਵਾਲੇ ਇਹਦੇ ਉੱਪਰ ਨੂੰ ਕਰਕੇ ਸਾਰੇ ਯਾਨੀ ਕਿ ਵਾਲ ਸਿੱਧੇ ਹੋਏ ਨੇ। ਤੇ ਜਦੋਂ ਤੁਸੀਂ ਇਹਨੂੰ ਵਿੱਚ ਸਪਰੇਅ ਕਰੋਗੇ ਤਾਂ ਇਹਦੇ ਬਹੁਤ ਵਧੀਆ ਸਟਾਈਲ ਬਣ ਕੇ ਨਿਕਲਣਗੇ।
ਫਰੰਟ ਦੇ ਵਾਲਾਂ ਤੇ ਹਮੇਸ਼ਾ ਇਦਾਂ ਕਰਕੇ ਚੱਲਣਾ, ਠੀਕ ਆ। ਹਰ ਇੱਕ ਬੰਦੇ ਦਾ ਆਪਣਾ ਆਪਣਾ ਤਰੀਕਾ ਹੁੰਦਾ। ਜਿੰਨੀ ਕੁ ਮੈਨੂੰ ਨੌਲੇਜ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਤੀ ਹੈ। ਆ ਦੇਖੋ। ਪੱਖਾ ਬੰਦ ਕਰਿਓ। ਇਹਨੂੰ ਇਦਾਂ ਵਾਲ ਇਦਾਂ ਉੱਪਰ ਨੂੰ ਖਿੱਚ ਕੇ ਕਰਨਾ, ਤਾਂ ਕਿ ਜਿਹੜੇ ਮਾੜੇ ਮੋਟੇ ਵਾਟੇ ਆ, ਉਹ ਸਾਰੇ ਨਿਕਲ ਜਾਣ, ਠੀਕ ਹੈ ਜੀ। ਸਪਰੇਅ ਚੱਕੀ। ਸਿੰਪਲ ਤੇ ਸੌਖਾ ਤਰੀਕਾ ਆ। ਠੀਕ ਹੈ ਜੀ, ਲਾ ਲਈ ਲੈ ਫਰਾਈ। ਆਹ ਦੇਖੋ, ਇੱਕ ਵਾਰ ਸਟਾਈਲ ਕਰਨ ਤੋਂ ਬਾਅਦ ਇਹਦਾ ਪ੍ਰੋਪਰ ਚੰਗੀ ਤਰ੍ਹਾਂ ਡਰਾਇਰ ਨੂੰ ਇਦਾਂ ਘੁਮਾ ਲੈਣਾ, ਤਾਂ ਕਿ ਜਿਹੜੇ ਮਾੜੇ ਮੋਟੇ ਵਾਲ ਆ, ਉਹ ਆਪਣੇ ਆਪ ਯਾਨੀ ਕਿ ਸਿੱਧੇ ਹੋ ਜਾਣਗੇ, ਠੀਕ ਹੈ ਜੀ। ਹੁਣ ਤੁਹਾਨੂੰ ਸਪਰੇਅ ਲਾਉਣ ਦਾ ਤਰੀਕਾ ਦੱਸਦਾ। ਸਪਰੇਅ ਕਿੱਦਾਂ ਲਾਉਣੀ ਹੈ? ਡਰਾਇਰ ਨੂੰ ਇਦਾਂ ਫੜ ਲੈਣਾ, ਠੀਕ ਹੈ ਜੀ। ਆਹ ਦੇਖੋ, ਡਰਾਇਰ ਨੂੰ ਇਦਾਂ ਫੜ ਲਿਆ, ਸਪਰੇਅ ਨੂੰ ਇਹਦੇ ਨਾਲ ਲਾ ਲੈਣਾ ਇਦਾਂ, ਹਲਕੀ ਸਪਰੇਅ ਲੱਗ ਜਾਣੀ ਆ ਦੇਖੋ। ਜਿਹੜੇ ਭਰਾਵਾਂ ਕੋਲ ਸਟਾਈਲਿੰਗ ਨਹੀਂ ਹੁੰਦੀ ਸੀਗੀ, ਉਹਨਾਂ ਭਰਾਵਾਂ ਲਈ ਆਹ ਵਾਲੀ ਵੀਡੀਓ ਆ। ਏਦਾਂ ਹੀ ਇੱਧਰ ਨੂੰ। ਏਦਾਂ ਹੀ ਉੱਪਰ। ਠੀਕ ਹੈ। ਜਿੱਥੇ ਜਿੱਥੇ ਤਾਂ ਲੱਗਦਾ ਕਿ ਸਪਰੇਅ ਲੱਗਣੀ, ਏਦਾਂ ਸਪਰੇਅ ਦੇ ਨਾਲ ਲੱਗ ਜਾਣੀ। ਠੀਕ ਆ, ਲਾਤੀ ਜੀ। ਉਸ ਤੋਂ ਬਾਅਦ ਕੀ ਕਰ ਲੈਣਾ? ਪ੍ਰੋਪਰ ਹੋ ਗਿਆ। ਫਿਰ ਏਦਾਂ ਹਲਕਾ ਜਿਹਾ ਏਦਾਂ ਮੱਥੇ ਤੇ ਹੱਥ ਰੱਖ ਕੇ ਵਾਲਾਂ ਤੇ ਸਪਰੇਅ ਕਰ ਕਿ ਅੱਖਾਂ ਦੇ ਵਿੱਚ ਨਾ ਪਵੇ। ਫਿਰ ਉਸ ਤੋਂ ਬਾਅਦ ਆਪਣੇ ਹੱਥਾਂ ਨਾਲ ਜਿਹੜੇ ਵਾਲ ਐਕਸਟਰਾ ਬਾਹਰ ਨੂੰ ਹੁੰਦੇ ਆ, ਉਹਨੂੰ ਏਦਾਂ ਲੌਕ ਕਰ ਦੇਣਾ। ਉਹਦੇ ਨਾਲ ਕੀ ਹੋਣਾ ਕਿ ਜਿਹੜੇ ਤੁਹਾਡੇ ਵਾਲ ਆ, ਖਿੱਲਰਦੇ ਨਹੀਂ ਹੈਗੇ, ਠੀਕ ਆ। ਆਹ ਦੇਖੋ, ਮਾੜੇ ਮੋਟੇ ਜਿਹੜੇ ਵਾਲ ਉਹਦੇ ਵਿੱਚੋਂ ਨਹੀਂ ਆਉਂਦੇ। ਆਹ ਦੇਖੋ, ਏਦਾਂ ਹੱਥਾਂ ਨਾਲ ਹਲਕਾ ਜਿਹਾ, ਠੀਕ ਹੈ ਜੀ। ਲਓ ਜੀ, ਸਿੰਪਲ ਤੇ ਸੌਖਾ ਤਰੀਕਾ। ਲਓ ਜੀ, ਚੈੱਕ ਕਰਾ ਜਰਾ ਪ੍ਰੋਪਰ ਸਟਾਈਲ ਭਰਾ ਦਾ। ਲਓ ਜੀ, ਠੀਕ ਹੈ ਜੀ। ਚੀਜ਼ ਚੰਗੀ ਲੱਗੀ, ਟਿਊਟੋਰੀਅਲ ਵਧੀਆ ਲੱਗੀ ਤਾਂ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ। ਆਪਣੇ ਇਸ ਪੇਜ ਨੂੰ ਜਰੂਰ ਫੋਲੋ ਕਰ ਲਿਓ। ਇਦਾਂ ਦੀਆਂ ਹੋਰ ਵੀ ਵਧੀਆ ਵਧੀਆ ਸਲੂਨ ਦੀਆਂ ਚੀਜ਼ਾਂ, ਕੰਮ ਸਿੱਖਣ ਲਈ ਸਾਡੇ ਪੇਜ ਨਾਲ ਬਣੇ ਰਹੋ। ਫੁੱਲ ਵੀਡੀਓ ਆਪਣੇ YouTube channel ਤੇ ਪਈ ਹੋਈ ਆ, ਜਾ ਕੇ ਜਰੂਰ ਦੇਖਿਓ। Thank you so much.